ਅੱਜ ਅਸੀਂ ਪਿੰਡ ਤਿੱਬੜ ਜਿਹੜਾ ਡਿਸਟ੍ਰਿਕਟ ਬਾਸਪੁਰ ਚ ਅੱਗਾ ਉਹਦੇ ਚੋਪਾ ਡੀਪੋ ਚੈੱਕ ਕਰਨਾ ਆਇਆ ਸੀ ਇੱਥੇ ਲਗਭਗ ਟੋਟਲ 6 ਡੀਪੋ ਨੇ 96 ਚ 5 ਤੇ ਆਪਣਾ ਕੰਮ ਤੇਜੀ ਹੋਈ ਸੀ ਹੁਣ ਤੱਕ ਔਰ ਕੰਪਲੇਂਟ ਆ ਰਹੀ ਸੀ ਕਿ ਡੀਪੋ ਹੌਲਡਰ ਜਿੱਦ ਤੱਕ ਕੰਮ ਵੰਡ ਵੰਟ ਨਹੀਂ ਰਿਹਾ ਸੋ ਉਹਦੇ ਸਬੰਧੀ ਅਸੀਂ ਅਲੱਗ-ਅਲੱਗ ਡੀਪੋ ਚੈੱਕ ਕੀਤੇ ਨੇ ਔਰ ਜਿਹੜੀਆਂ ਕੁਝ ਇੱਕ ਡੀਪੋਆਂ ਚ ਗੰਭੀਰ ਹੁਣਤਾਈਆਂ ਪਾਈਆਂ ਗਈਆਂ ਨੇ ਔਰ ਉਹਨਾਂ ਡੀਪੋ ਹੌਲਡਰ ਨੂੰ ਹਦਾਇਤ ਕੀਤੀ ਹੈ ਕਿ ਜਦੋਂ ਕੰਮ ਦੇਣੀ ਹੈ ਉਹਦੇ ਨਾਲੇ ਜੇ ਕੋਈ ਪਰਚੀ ਕੱਟਣੀ ਹੈ 25 ਦੇ ਨਾਲ ਹੀ ਕਨਕ੍ਰਿਤੀ ਜਾਵੇ ਉਹ ਸਰਕਾਰੀ ਕੰਡੇ ਆਏ ਹੋਏ ਨੇ ਪਰ ਜਿਹੜੇ ਮਸ਼ੀਨਾਂ ਨਾਲ ਟੱਚ ਰਹੇ ਨੇ ਔਰ ਇਹਨਾਂ ਨੂੰ ਚੈਕਿੰਗ ਵੀ ਕੀਤੀ ਗਈ ਆ ਦੋ ਡੀਪੂਆਂ ਤੇ ਪਾਇਆ ਗਿਆ ਹੈ ਕਿ ਜਿੱਥੇ ਜੜੀਆਂ ਹੁਨਤਾਈਆਂ ਸੀ ਉਹ ਕਾਫੀ ਗੰਭੀਰ ਸੀ ਇੱਕ ਡੀਪੂ ਹੈਗਾ ਸੀ ਭਾਰਤੀ ਡੀਪੂ ਹੋਲਡਰ ਉਹਦੇ ਵੱਲੋਂ ਪਰਸੀਆਂ ਐਡਵਾਂਸ ਚ ਕਟੀਆਂ ਹੋਈਆਂ ਨੇ ਕਨਕੋਨ ਨੇ ਅਜੇ ਤੱਕ ਵੰਡੀ ਨਹੀਂ ਹੈਗੀ ਹਾਦਰ ਕੇ ਜਦੋਂ ਪੁਲਿਸ ਪ੍ਰਾਈ ਉਪਾਗ ਵੱਲੋਂ ਕਨਕੋਨੋਂ ਪਹਿਲਾਂ ਦੀ ਤੇਜੀ ਹੋਈ ਹੈ ਸੈਕੰਡ ਡੀਪੂ ਹੋਲਡਰ ਸੀ অরুণ ਅਨਿਲ ਕਨਿਹਾ ਅਨਿਲਦੀਪ ਹੋਲਡਰ ਸੀ ਉਹਦੇ ਵੱਲੋਂ ਵੀ ਪਹਿਲਾਂ ਕਣਕ ਦੀਆਂ ਪਰਚੀਆਂ ਕੱਟੀਆਂ ਕਣਕ ਨਹੀਂ ਸੀ ਵੰਡੇ ਜਾ ਰਹੀ ਔਰ ਉਹਨੇ ਕਣਕ ਜਿਹੜੀ ਸੀ ਉਹ ਆਪਣੇ ਦੀਪੂ ਦੀ ਬਜਾਏ ਕਿਧਰੇ ਹੋਰ ਸਟੋਰ ਕੀਤੀ ਹੋਈ ਸੀ ਸੋ ਉਹਦੇ ਸਬੰਧੀ ਵੀ ਉਹਨੂੰ ਕਾਰਨਾ ਵੀ ਕੀਤੀ ਗਈ ਹੈ ਪਲੱਸ ਉਹਨਾਂ ਦੇ ਹਾਲ ਵੀ ਗੜੀ ਉਹਨਾਂ ਦੀਆਂ ਮਸ਼ੀਨਾਂ ਆਪਾਂ ਅਣਮਿਆਤ ਕੀਤੀਆਂ ਨੇ ਔਰ ਅਕੋਰਡਿੰਗਲੀ ਆਪਾਂ ਡਿਸੀਜਨ ਲੈ ਲਵਾਂਗੇ ਉਹਨਾਂ ਜੋ ਆਪਣਾ ਕੰਟਰੋਲ ਆਰਡਰ ਹੈਗਾ ਪੀਪੀਡੀਐਸ ਸੈਕਟਰ ਹੈਗਾ ਉਹਦੇ ਕੋਲ ਵੀ ਉੱਤੇ ਇਫੈਕਸ਼ਨ ਲਵਾਂਗੇ ਅਨਾਂ ਨੂੰ ਸ਼ੋਕਸ ਕਰਾਂਗੇ ਔਰ ਇਹਨਾਂ ਤੋਂ ਕਾਰਨ ਵੀ ਪੁੱਛਾਂਗੇ ਪਲੱਸ ਇਹਨਾਂ ਤੇ ਜੋ ਬੰਦੀ ਕਾਰਵਾਈ ਹੋਏਗੀ ਉਹ ਵੀ ਕਰਾਂਗੇ ਐਫਐਸਓ ਨੂੰ ਔਰ ਇਨਸਪੈਕਟਰਸ ਨੂੰ ਹਦਾਇਤ ਕੀਤੀ ਹੈ ਕਿ ਇਹਨਾਂ ਦੇਫਾਂ ਤੇ ਜਾਹਿ ਬਾਰੇ ਚੈਕਿੰਗ ਕਰਦੇ ਰਹਿਣ ਔਰ ਆਪਣੀ ਹਾਜ਼ਰੀ ਇਹਨਾਂ ਦੀ ਜਿਵੇਂ ਹੈ ਕੰਟਰੋਲਡ